ਮਿੱਤਰੋ, ਆਏ ਹਾਂ ਅੱਜ ਆਪਾਂ ਟਰੈਕਟਰ ਮਾਰਕੀਟ ਪਟਿਆਲਾ ਦੇ ਵਿੱਚ। ਇੱਥੋਂ ਆਪਣੇ ਸੋਨਾਲੀਕਾ ਟਰੈਕਟਰ ਦਾ ਸਮਾਨ ਲੈ ਕੇ ਜਾਣਾ। ਇੱਕ ਆਹ ਬਾਈਆਂ ਦੀ ਦੁਕਾਨ ਆ, GS tractor. ਬਾਕੀ ਪੁੱਛਣਾ ਬਾਈਆਂ ਨੂੰ ਸਮਾਨ ਇੱਥੇ ਕੀ ਕੁਛ ਮਿਲਦਾ, ਕੀ ਨਹੀਂ ਬਾਈ। ਵਧੀਆ ਇੱਥੇ ਪੂਰਾ ਵਧੀਆ ਰੇਟਾਂ 'ਤੇ ਸਮਾਨ ਮਿਲਦਾ। ਟਰੈਕਟਰ ਕੀ ਸੀਟ ਮਿਲ ਜਾਏਗੀ ਬਾਈ ਸੋਨਾਲੀਕੇ ਕੀ? ਤੇ ਏਅਰ ਕਲੀਨਰ ਤੇਲ ਵਾਲਾ ਮਿਲਣਾ ਨਹੀਂ? ਕਿੱਥੇ ਮਿਲੂਗਾ ਬਾਈ ਉਹ?
151 ਤੋਂ ਪਤਾ ਕਰ।
ਕਿਤੋਂ ਬਾਈ?
151।
151 ਤੋਂ। ਠੀਕ।
191 ਤੋਂ ਪਤਾ ਕਰ।
ਕੱਲ੍ਹ ਹੀ ਵੀਡੀਓ ਦੇਖ ਕੇ ਸੀ ਬਾਈ ਤੁਹਾਡੇ, ਮੈਂ ਟਰੈਕਟਰ ਦੀ ਪਾਈ ਹੋਈ ਸੀ। ਤੇ ਨਵਾਂ ਕੀ ਰੇਟ ਮਿਲਦਾ ਬਈ ਆਪਣੇ ਕੋਲੇ? ਸੀਟ?
ਸੀਟ ਹੈ ਹੀ।
ਸੀਟ ਹੈ ਨਹੀਂ? ਉਹ ਮਿਲ ਜੂਗੀ ਬਾਈ ਇੱਥੇ?
ਹਾਂ, 151 ਤੋਂ ਚਲੇ ਜਾਓ, ਮਿਲ ਜੂਗੀ।
ਅੱਛਾ ਬਾਈ, ਠੀਕ ਹੈ ਬਾਈ। ਹੈ ਵੀ ਸੱਤੂ ਪਾਨੇ ਚਾਬੀਆਂ ਵਾਲੀ ਦੁਕਾਨ ਕਿੱਥੇ ਹੈ ਬਾਈ, ਜਿੱਥੇ ਪਾਨੇ?
ਪਿੱਛੇ ਦੀ।
ਪਿੱਛੇ ਹੈ? ਇੱਧਰ ਦੀ ਵਗ ਜੂਗੀ ਰਸਤਾ ਹੈ?
ਹਾਂ, ਇੱਧਰੋਂ ਚਲੇ ਜਾਓ, ਪਿੱਛੋਂ ਚਲੇ ਜਾਓ।
ਅੱਛਾ ਅੱਛਾ, ਲੈ ਸੱਤੂ ਚਲਾ ਮੋਟਰਸਾਈਕਲ। ਲੈ ਬਈ, ਬਾਕੀ ਦਿਖਾਉਂਦੇ ਹਾਂ ਤੁਹਾਨੂੰ ਟਰੈਕਟਰ ਮਾਰਕੀਟ ਪਟਿਆਲਾ। ਇੱਥੇ ਸਮਾਨ ਬਾਈ ਪੂਰੇ ਵਧੀਆ ਰੇਟਾਂ ਤੇ ਮਿਲ ਜਾਂਦਾ, ਮਤਲਬ ਪੂਰੇ ਘੱਟ ਰੇਟਾਂ ਤੇ ਨਵਾਂ ਸਮਾਨ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਮਿਲਦੇ ਆ ਤੁਹਾਨੂੰ। ਹਾਲਾਤ ਤਾਂ ਮਾੜੇ ਹੀ ਹੈ ਬਾਈ ਇੱਥੇ। ਆਹ ਦੇਖੋ ਪਾਣੀ ਕਿਵੇਂ ਖੜਿਆ। ਬਾਕੀ ਸਮਾਨ ਗੱਡੀਆਂ ਦਾ ਵੀ। ਚੱਲ ਸਿੱਧੀ ਚੱਲ, ਟੱਪ ਜੀ ਪੂਛ ਕੇ ਚੱਲੀ। ਨਵੇਂ ਤੋਂ ਨਵੇਂ ਟਰੈਕਟਰ ਖੜੇ ਨੇ ਬਾਈ ਇੱਥੇ। ਆਹ ਦੇ ਫਾਰਮ ਟਰੱਕ ਖੁੱਲੇ, ਬਾਕੀ ਕਰਦੇ ਆਂ ਅੱਗੇ ਗੱਲਬਾਤ ਤੁਹਾਡੇ ਨਾਲ। ਹਾਂ, ਆਹ ਦੇਖੋ ਬਾਈ, ਟਾਇਰ, ਇੰਜਣ, ਚੱਕੇ। ਇੱਧਰ ਮੋੜ, ਇੱਧਰ, ਹਾਂ। ਪਰ ਕਿਵੇਂ ਉਹ ਕਰ ਲਿਆ, ਉਹ ਤਾਂ ਬਹੁਤ ਕੁਛ ਉੱਥੇ ਚਲਾ ਮੇਰੇ।
ਉਹ ਆ ਗਿਆ ਤਾਂ ਮੈਂ ਤਾਂ ਕਰਕੇ ਰੁਕਿਆ ਇੱਧਰ। ਟਾਇਰ ਲਾਉਣ ਦੀ ਜਗ੍ਹਾ ਤਾਂ ਹੈ ਨਹੀਂ ਕਿਤੇ, ਵਿਚਾਰੇ ਨਹੀਂ ਖੜਦਾ।
ਹਾਲਾਤ ਤਾਂ ਮਾੜੇ ਨੇ ਬਾਈ ਮਾਰਕੀਟ ਦੇ। ਕਰਨ ਟਰੇਡਰਸ। 151 ਨੰਬਰ ਦੱਸੀ। ਹਾਂ, ਇਸੇ ਵੀ ਹਾਂ। ਆਹ ਹੈ ਬਈ 151 ਨੰਬਰ ਸੀਟਾਂ ਹੈ। ਹਾਂ, ਇਸੇ ਪਿੱਛੇ ਆਪਾਂ ਸੀਟ ਲੈਣੀ ਹੈ ਬਾਈ ਸੋਨਾਲੀਕਾ ਟਰੈਕਟਰ ਦੀ।
ਸਾਰੀ ਸੋਨਾਲੀਕਾ ਦੀ ਵੀਰੇ।
ਇਹ ਸਾਰੀਆਂ? ਅੱਛਾ ਬਾਈ, ਓਰੀਜਨਲ। ਕੀ ਰੇਟ ਹੈ ਬਾਈ ਇਹਨਾਂ ਦਾ?
4200, 4, 6, ਜੋ ਵੀ ਲੋਗੇ।
ਕਿੰਨੇ ਦੇ ਬਾਈ?
4000 ਤੋਂ ਸਟਾਰਟ ਹੈ ਵੀਰੇ ਆਪਣੇ ਕੋਲ। 4000 ਤੋਂ ਲੈ ਕੇ 8000 ਤੱਕ ਹੈਗੇ।
4000 ਤੋਂ ਨਹੀਂ ਬਾਈ, ਆਪਾਂ ਤਾਂ ਯਾਰ ਠੀਕ ਠਾਕ ਦੇਣੀ ਹੈ ਬਾਈ।
ਦੇਸੀ ਸੀਟ ਲੈ ਲਓ 3000, 3500।
ਆਏ ਬਾਈ 151 ਨੰਬਰ ਦੁਕਾਨ ਆ। ਇੱਥੇ ਜੇ ਆਪਾਂ ਟਰੈਕਟਰ ਦੀ ਸੀਟਾਂ ਵਗੈਰਾ ਲੈਣੀਆਂ ਹੋਣ, ਓਰੀਜਨਲ ਸੀਟਾਂ ਨਵੀਆਂ, ਵਧੀਆ ਤੋਂ ਵਧੀਆ ਬਾਈ, ਠੀਕ ਠੀਕ ਰੇਟ 'ਚ ਮਿਲ ਜਾਣਗੀਆਂ, ਮਤਲਬ 4000 'ਚ ਓਰੀਜਨਲ ਸੀਟ।
इसका क्या रेट है भाई?
ਤੇ ਬਾਕੀ ਹੋਰ ਸਮਾਨ ਸ਼ੂਆਂ ਵਗੈਰਾ ਤੇ ਚੱਕੇ ਵਗੈਰਾ, ਇੰਜਣ ਪਿਆ ਬਾਈ, ਆ ਪਏ ਨੇ ਸਵਰਾਜ ਦਾ, ਆ ਮਹਿੰਦਰੇ ਦੇ ਪਏ ਨੇ। ਬਾਕੀ ਚਲੋ ਦੇਖਦੇ ਹਾਂ ਅਗਲੀ ਦੁਕਾਨ। ਬਾਈ ਮੋਟਰਸਾਈਕਲ ਖੜੇ ਤੇ ਆ ਬਾਕੀ ਸਮਾਨ ਦੇਖ ਸਕਦੇ ਹੋ ਤੁਸੀਂ, ਇੰਜਣ, ਗੇਅਰ ਬਕਸੇ, ਵੇਟ ਪਏ ਆ ਬਾਈ। ਆ ਟਰੈਕਟਰ ਦਾ ਅਗਲੇ ਸਮਾਨ, ਇੰਜਣ, ਇਹਦਾ ਇੰਜਣ ਨੇ ਬਾਈ, ਤੁਸੀਂ ਦੇਖ ਸਕਦੇ ਹੋ। ਆ ਮਹਿੰਦਰਾ ਦਾ, ਆ ਦੇਖ ਕੀ ਬਾਈ, ਆ ਪਏ ਨੇ ਬਾਈ ਨਵੇਂ ਤੋਂ ਨਵੇਂ ਇੰਜਣ। ਆ ਫਾਰਮ ਟਰੱਕ ਦਾ, ਗਰਾਰੀਆਂ ਵਗੈਰਾ ਬਈ ਨਵੀਆਂ। ਆਹ ਕੀ ਪ੍ਰਾਈਸ ਪ੍ਰੂਜ ਹੈ ਬਾਈ ਇਹਨਾਂ ਦਾ?
500 ਵੀਡੀਓ।
ਘੱਟੋ ਘੱਟ ਆ ਬਾਈ। ਓਰੀਜਨਲ ਹੈ ਕਿਵੇਂ ਹੈ ਬਾਈ? ਆ ਇੱਕ ਦੁਕਾਨ ਹੋਰ ਹੈ ਬਾਈ, ਇੱਥੇ ਜਿਹੜਾ ਮਰਜ਼ੀ ਸਮਾਨ ਲੈ ਸਕਦੇ ਹੋ। ਮੋਡੀਫਿਕੇਸ਼ਨ ਵਾਸਤੇ ਜਿੰਨਾ ਵੀ ਸਮਾਨ ਹੋ ਸਕਦਾ, ਟੋਚਨ ਵਗੈਰਾ ਬਾਈਆਂ ਕੋਲੇ, ਸੰਗਲ, ਹੁੱਕਾਂ, ਵੇਟ, ਸਾਰਾ ਕੁਝ ਪਿਆ ਬਾਈਆਂ ਕੋਲੇ। ਬਣਦੇ ਰੇਟ 'ਚ ਜਿਹੜਾ ਬਾਈਆਂ ਕੋਲੇ ਸਮਾਨ ਮਿਲੂਗਾ, ਤੁਸੀਂ ਆ ਕੇ ਲਿਜਾ ਸਕਦੇ ਹੋ। ਸਟੀਅਰਿੰਗ ਵਗੈਰਾ ਬਾਈ, ਸੀਟਾਂ ਗੱਡੀਆਂ ਦੇ, ਉਹ ਬੈਟਰੀਆਂ ਦੇ ਕਵਰ, ਬਾਕਸ ਤੇ ਆਹ ਆ ਗਏ ਬਾਈ ਮਗਰਿਆਟ ਅਗਲੇ ਟਰੈਕਟਰਾਂ ਦੇ। ਇਹ ਪਈਆਂ ਸੀਟਾਂ ਬਾਈ, ਢੋਲ ਵਗੈਰਾ, ਜਿੰਨਾ ਮਰਜ਼ੀ ਸਮਾਨ ਬਾਈਆਂ ਕੋਲ ਲਿਜਾ ਸਕਦੇ ਹੋ ਕਿਲੋਆਂ ਦੇ ਹਿਸਾਬ ਨਾਲ। ਇਹ ਪਏ ਨੇ ਸਲੈਂਸਰ ਵਗੈਰਾ ਨਵੇਂ, ਵਧੀਆ ਕੰਡੀਸ਼ਨ 'ਚ, ਵਧੀਆ ਐਨ ਕੰਪਨੀ ਦੇ। ਬਾਈਆਂ ਕੋਲੇ ਜਿੰਨਾ ਵੀ ਸਮਾਨ ਹੋ ਸਕਦਾ ਤੁਸੀਂ ਲਿਜਾ ਸਕਦੇ ਹੋ। ਵਿਜ਼ਿਟ ਕਰੋ ਪਟਿਆਲਾ ਟਰੈਕਟਰ ਮਾਰਕੀਟ। ਬਹੁਤ ਬਾਈਆਂ ਕੋਲੇ ਘੈਂਟ ਘੈਂਟ ਚੀਜ਼ਾਂ ਪਈਆਂ ਨੇ। ਮੋਡੀਫਿਕੇਸ਼ਨ ਕਰਨ ਦੇ ਸ਼ੌਕੀਨ ਨੇ ਜਿਹੜੇ ਬਾਈ, ਇੱਥੋਂ ਸਮਾਨ ਲਿਜਾ ਸਕਦੇ ਨੇ। ਵਧੀਆ ਹੁੱਕਾਂ, ਐਨ ਓਕੇ ਦੀ ਰਿਪੋਰਟ। ਬਾਕੀ ਬਾਈਆਂ ਨੂੰ ਸੀਟਾਂ ਦਾ ਰੇਟ ਪੁੱਛਦੇ ਆ। ਬਾਈ ਸੋਨਾਲੀਕਾ ਦੀ ਸੀਟ ਲੈਣੀ ਹੈ ਟਰੈਕਟਰ ਦੀ।
ਬੰਦੇ ਉਧਰ ਹੀ ਹੈ।
ਅੱਛਾ, ਉੱਧਰ ਹੀ ਆਹੀ ਦੁਕਾਨ ਹੀ ਹੈ।
ਇਹ ਸਭ ਮਾਲਕ ਇੱਕੋ ਹੀ ਹੈ ਨਾ, ਤਿੰਨ ਦੁਕਾਨਾਂ।
ਅੱਛਾ, ਠੀਕ ਹੈ ਵੀਰੇ। ਬਾਕੀ ਦੇਖੋ ਬਾਈ ਸਟੀਅਰਿੰਗ ਵਗੈਰਾ ਇਹ ਨੇ ਓਰੀਜਨਲ ਆ, ਸੋਨਾਲੀਕਾ ਦੀ ਸਟੀਅਰਿੰਗ ਪਿਆ।
ਆ ਪਏ ਨੇ ਟੋਚਨ ਬਾਈ, ਐਨ ਸਿਰਾ ਤੋਂ ਸਿਰਾ। ਮੋਡੀਫਿਕੇਸ਼ਨ ਵਾਸਤੇ ਜਿੰਨੀਆਂ ਚੀਜ਼ਾਂ ਬਾਈ ਲਿਜਾ ਸਕਦੇ ਨੇ, ਵਾਈਪਰ ਵਗੈਰਾ। ਅਸੀਂ ਆਏ ਮੋਟਰਸਾਈਕਲ ਤੇ, ਸਮਾਨ ਲਿਜਾ ਨਹੀਂ ਸਕਦੇ। ਬਾਕੀ ਤੁਸੀਂ ਦੇਖੋ ਬਾਈ। ਤੋ ਆਪਾਂ ਨੇ ਆਹ ਸਮਾਨ ਲਿਆ ਵੀ, ਟੂਲ ਬਾਕਸ ਦਾ ਸਾਰਾ ਸਮਾਨ ਲੈ ਲਿਆ। ਮਿਲਿਆ ਤਾਂ ਠੀਕ ਰੇਟਾਂ ਦੇ ਆ, ਬਸ ਰੇਟ ਹੁਣ ਤੁਹਾਨੂੰ ਦੱਸ ਨਹੀਂ ਸਕਦੇ ਵੀਡੀਓ 'ਚ। ਖੜੇ ਆ ਜੀ ਪਟਿਆਲੇ ਟਰੈਕਟਰ ਮਾਰਕੀਟ 'ਚ, ਆ GS tractor ਤੇ ਇੱਕ ਇੱਧਰ ਆ ਗਿਆ ਬਾਈ। ਇਹ ਇੱਥੇ ਸੀਟਾਂ ਵਧੀਆ ਰੇਟ 'ਚ ਮਿਲਦੀਆਂ ਨੇ ਬਾਈ, ਓਰੀਜਨਲ ਆ। ਮਗਰਿਆਟ ਪਏ ਨੇ ਟਰੈਕਟਰਾਂ ਦੇ, ਵਧੀਆ ਸਮਾਨ ਇੱਥੇ ਲਓ ਬਾਈ, ਬਹੁਤ ਘੱਟ ਰੇਟਾਂ ਨਾਲ। ਅਸੀਂ ਬਹੁਤ ਸਮਾਨ ਲੈ ਕੇ ਜਾ ਰਹੇ ਹਾਂ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਕਬਾੜ ਮਾਰਕੀਟ ਪਟਿਆਲਾ। ਮਗਰਿਆਟ ਪੜੇ ਨੇ ਸੋਨਾਲੀਕਾ ਦੇ, ਸਵਰਾਜ ਦੇ ਤੇ ਫਾਰਮ ਟਰੱਕ ਦੇ ਪੜੇ ਨੇ, ਦੇਖ ਸਕਦੇ ਹੋ ਬਈ। ਬਾਕੀ ਸਮਾਨ ਬਾਕੀ ਕਰਦੇ ਹਾਂ ਬਾਹਰ। ਨਹੀਂ ਸੀਟ ਮਿਲ ਜੂ ਜੀ ਟਰੈਕਟਰ ਦੀ, ਸੋਨਾਲੀਕਾ ਟਰੈਕਟਰ ਦੀ ਸੀਟ ਆ। ਹਾਂਜੀ, ਆਹ ਜੀ ਕਿੰਨੇ ਪੈਸੇ ਦੀ? 2500। ਤੇ ਏਅਰ ਕੈਲੰਡਰ ਜੀ? ਸੋਨਾਲੀਕਾ ਦਾ ਲੈਣਾ ਜੀ ਆਪਾਂ, ਤੇਲ ਵਾਲਾ ਮਿਲਣਾ ਨਹੀਂ? ਅੱਛਾ ਜੀ।